ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਗ ਦੀ ਪੋਣੀ ਦੀ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਐਂ ਦੱਸਾਂਗੇ ਕਿ ਪੱਗ ਬੰਨ੍ਹਣ ਤੋਂ ਪਹਿਲਾਂ ਪੱਗ ਦੀ ਪੋਣੀ ਕਿਵੇਂ ਕੀਤੀ ਜਾਂਦੀ ਹੈ। ਤਾਂ ਟਾਈਮ ਨਾ ਬਰਬਾਦ ਕਰਦੇ ਹੋਏ ਆਪਾਂ ਪੋਣੀ ਕਰਨਾ ਸ਼ੁਰੂ ਕਰਦੇ ਹਾਂ।
ਹਾਂ ਹਾਂ, ਚੱਲ ਚੱਲ।
ਤਾਂ ਪੱਗ ਦਾ ਇੱਕ ਲੜਾ ਆਪਾਂ ਰੁਮਾਲ ਨਾਲ ਬੰਨ੍ਹ ਦਾਂਗੇ, ਉਹਨੂੰ ਚੰਗੀ ਤਰ੍ਹਾਂ ਗੱਠ ਦੇ ਦਾਂਗੇ। ਤੇ ਆਪਾਂ ਪੱਗ ਨੂੰ ਹੌਲੀ ਹੌਲੀ ਪੂਰਾ ਖੋਲ੍ਹ ਲੈਣਾ ਵਾ। ਇਸ ਤਰ੍ਹਾਂ ਪੱਗ ਨੂੰ ਇੱਥੋਂ ਫੜਨਾ ਵਾ, ਇੱਧਰੋਂ ਵੀ ਇੱਧਰ ਹੀ ਫੜਨਾ। ਤੇ ਇੱਥੋਂ ਫੜ ਕੇ ਇਹਨੂੰ ਆ ਇੱਧਰ ਨੂੰ ਲੋਟ ਟੇਢਾ ਕਰ ਲੈਣਾ। ਆਹ ਪੱਲੇ ਨੂੰ ਇਹਦੇ ਵਿੱਚ ਨੂੰ ਇਸ ਲੋਟ ਐ ਇਹਨੂੰ ਅੰਦਰ ਨੂੰ ਕਰ ਲੈਣਾ ਤੇ ਦੂਸਰੇ ਪੱਲੇ ਨੂੰ ਵੀ ਆਪਾਂ ਇੱਕ ਨੇ ਅੰਦਰ ਕਰ ਲੈਣਾ। ਫਿਰ ਐਵੇਂ ਇਹਨੂੰ ਮੋੜਦੇ ਹੋਏ ਤੇ ਪਿੱਛੇ ਪਿੱਛੇ ਹੁੰਦੇ ਹੋਏ ਆਪਾਂ ਪੱਗ ਦੇ ਲੜ ਅੰਦਰ ਕਰ ਲਾਂਗੇ। ਇਹ ਤੁਹਾਡੇ ਪੱਗ ਤੇ ਡਿਪੈਂਡ ਹੈ, ਤੁਸੀਂ ਪੱਗ ਕਿਹੜੀ ਬੰਨ੍ਹਣੀ ਹੈ, ਪਟਿਆਲਾ ਸ਼ਾਹੀ ਬੰਨ੍ਹਣੀ ਹੈ, ਬਟਾਲੀ ਬੰਨ੍ਹਣੀ ਹੈ, ਬੱਛਾ ਬੰਨ੍ਹਣੀ ਹੈ। ਆਹ ਦੋ ਕੋਨਿਆਂ ਤੋਂ ਫੜ ਕੇ ਇੱਥੋਂ ਫੜ ਕੇ ਇਹਨੂੰ ਝਟਕਾ ਮਾਰਨਾ, ਕਿਉਂਕਿ ਜਿਹੜੇ ਵਾਲ ਆ ਉਹ ਸਾਫ਼ ਹੋ ਜਾਣ, ਕੋਈ ਵੀ ਵਾਲ ਨਾ ਹੋਵੇ। ਤੇ ਐਂਡ ਤੋਂ ਇੱਥੋਂ ਖੋਲ੍ਹ ਲੈਣਾ। ਤੇ ਇਸ ਤਰ੍ਹਾਂ ਪੱਗ ਦੀ ਪੋਣੀ ਕਰਨੀ ਹੈ।